ਪਿਆਲੇ ਪੰਜ ਪੀਰ, ਸੱਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰੂ ਸੂਰਮਾ ਵੱਡ ਜੋਧਾ ਬਹੁ ਪਰਉਪਕਾਰੀ। ਛੇਵੇਂ ਪਾਤਸ਼ਾਹ, ਸ਼ਾਨ ਹੈ ਨਿਰਾਲੀ ਤੇਰੀ, ਪਰਉਪਕਾਰਾਂ ਦੇ ਲਈ ਖੰਡਾ ਖੜਕਾਇਆ ਤੂੰ। ਮੀਰੀ ਅਤੇ ਪੀਰੀ ਦੀਆਂ ਦੋ ਤਲਵਾਰਾਂ ਪਾ ਕੇ ਜ਼ਾਲਮਾਂ ਦਾ ਨਾਸ ਕੀਤਾ, ਜ਼ੁਲਮ ਦਾ ਸਫਾਇਆ ਤੂੰ। ਵੱਡੇ ਵੱਡੇ ਯੋਧਿਆਂ ਨੂੰ ਰਣਾਂ ਵਿੱਚ ਰਾਣ ਦਿੱਤਾ, ਪੈਂਦੇ ਖਾਂ ਦਾ ਮਾਨ ਇੱਕ ਪਲ 'ਚ ਗਵਾਇਆ ਤੂੰ। ਸਾਜ਼ ਦਿੱਤੇ ਢਾਡੀ ਦਾਤਾ, ਢਾਡੀ ਵਾਰਾਂ ਗਾਉਣ ਦੇ ਲਈ, ਆ ਚੜ੍ਹਦੀ ਕਲਾ 'ਚ ਰਹਿਣਾ ਸਬਕ ਸਿਖਾਇਆ ਤੂੰ। ਆ ਚੜ੍ਹਦੀ ਕਲਾ 'ਚ ਰਹਿਣਾ ਸਬਕ ਸਿਖਾਇਆ ਤੂੰ। ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀਓ, ਬਹਾਦਰ ਬਾਬਾ ਬਿਧੀ ਚੰਦ ਜੀ ਦੀ ਸੱਚੇ ਸਤਿਗੁਰਾਂ ਨੇ ਡਿਊਟੀ ਲਾਈ ਹੈ ਵੀ ਦੁਸ਼ਾਲੇ ਜਦੋਂ ਪੱਟੀ ਦੇ ਪਠਾਣਾਂ ਨੇ ਦੁਸ਼ਾਲੇ ਖੋਹ ਲਏ ਸੰਗਤ ਤੋਂ ਆਉਂਦੀ ਕੋਲੋਂ, ਤਾਂ ਸੰਗਤਾਂ ਨੇ ਆ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਅਸੀਂ ਰਾਹ 'ਚ ਲੁੱਟੇ ਗਏ, ਸਾਡੇ ਤੋਂ ਧੱਕੇ ਨਾਲ ਜ਼ਾਲਮਾਂ ਨੇ ਦੁਸ਼ਾਲੇ ਖੋਹ ਲਏ ਨੇ। ਤਾਂ ਮੀਰੀ ਪੀਰੀ ਦੇ ਮਾਲਕ ਸੱਚੇ ਸਤਿਗੁਰਾਂ ਨੇ ਬਹਾਦਰ ਬਾਬਾ ਬਿਧੀ ਚੰਦ ਦੀ ਡਿਊਟੀ ਲਾਈ ਹੈ ਵੀ ਭਾਈ ਬਿਧੀ ਚੰਦਾ, ਦੁਸ਼ਾਲੇ ਲਿਆ ਜਾ ਕੇ। ਬਹਾਦਰ ਬਾਬਾ ਬਿਧੀ ਚੰਦ ਜੀ ਗੁਰੂ ਛੇਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਨਮਸਕਾਰ ਕਰਕੇ ਗਏ ਨੇ। ਤਾਂ ਜਦੋਂ ਦੁਸ਼ਾਲੇ ਲੈ ਕੇ ਆਏ, ਵਾਪਸ ਆਏ ਜਦੋਂ, ਤਾਂ ਮੀਰੀ ਪੀਰੀ ਦੇ ਮਾਲਕ ਸਤਿਗੁਰਾਂ ਦਾ ਦਰਬਾਰ ਬੜਾ ਵੱਡਾ ਸਜਿਆ ਹੈ, ਸੰਗਤਾਂ ਬੜੇ ਵੱਡੇ ਇਕੱਠ 'ਚ ਬੈਠੀਆਂ ਨੇ। ਤਾਂ ਮੀਰੀ ਪੀਰੀ ਦੇ ਮਾਲਕ ਸੱਚੇ ਸਤਿਗੁਰੂ ਦਰਬਾਰ ਸਾਹਿਬ ਸੱਚਖੰਡ ਦੇ ਮਾਲਕ ਸੱਚੇ ਪਾਤਸ਼ਾਹ ਸੰਗਤਾਂ ਉੱਤੇ ਬੈਠੇ ਨੇ। ਤਾਂ ਬਹਾਦਰ ਬਾਬਾ ਬਿਧੀ ਚੰਦ ਜੀ ਨੇ ਗੁਰੂ ਛੇਵੇਂ ਪਾਤਸ਼ਾਹ ਦੇ ਚਰਨਾਂ ਤੇ ਦੁਸ਼ਾਲੇ ਲਿਆ ਕੇ ਰੱਖੇ ਨੇ। ਦੁਸ਼ਾਲੇ ਲਿਆ ਕੇ ਰੱਖ ਕੇ ਜਿਵੇਂ ਬੇਨਤੀਆਂ ਕਰਦਾ ਹੈ, ਜਿਵੇਂ ਅਰਜ਼ਾਂ ਕਰਦਾ ਹੈ, ਉਹ ਮੌਕੇ ਦਾ ਲਾਈਨਾਂ ਦਾਸ ਪੇਸ਼ ਕਰਨ ਲੱਗਿਆ, ਉਹ ਮੌਕੇ ਦਾ ਸੀਨ ਪੇਸ਼ ਕਰਨ ਲੱਗਿਆ ਦਾਸ। ਬੜੇ ਪਿਆਰ ਤੇ ਸਤਿਕਾਰ ਨਾਲ ਤੱਕਿਓ। ਬਹਾਦਰ ਬਾਬਾ ਬਿਧੀ ਚੰਦ ਜੀ ਦੇ ਚਰਨਾਂ ਵਿੱਚ ਬੇਨਤੀਆਂ ਐਵੇਂ ਕਰਦਾ ਸੀ। ਚਰਨਾਂ ਤੇ ਰੱਖ ਦੁਸ਼ਾਲੇ ਦੋਵੇਂ ਹੱਥ ਜੋੜਦਾ, ਚਰਨਾਂ ਤੇ ਰੱਖ ਦੁਸ਼ਾਲੇ ਦੋਵੇਂ ਹੱਥ ਜੋੜਦਾ, ਹੋ ਗਈ ਕੋਈ ਭੁੱਲ ਦਾਸ ਤੋਂ ਮਾਫੀ ਮੈਂ ਲੋੜਦਾ। ਹਉਮੈ ਦਾ ਰੋਗ ਚੰਦਰਾ ਕਰਿਓ ਸਭ ਦੂਰ ਜੀ, ਸੇਵਕ ਦੀ ਸੇਵਾ ਦਾਤਾ ਕਰ ਲਓ ਮਨਜ਼ੂਰ ਜੀ, ਸੇਵਕ ਦੀ ਸੇਵਾ ਦਾਤਾ ਕਰਿਓ ਮਨਜ਼ੂਰ ਜੀ।
ਤੁਹਾਡਾ ਨਾਂ ਲੈ ਕੇ ਦਾਤਾ ਭੱਠੀ ਵਿੱਚ ਬਹਿ ਗਿਆ ਮੈਂ। ਤੁਹਾਡਾ ਨਾਂ ਲੈ ਕੇ ਦਾਤਾ ਭੱਠੀ ਵਿੱਚ ਬਹਿ ਗਿਆ ਮੈਂ। ਮਾਣਿਆ ਸੀ ਸੁਰਗ ਨਜ਼ਾਰਾ, ਸੇਜਾਂ ਤੇ ਪੈ ਗਿਆ ਮੈਂ। ਬਣ ਗਏ ਸੀ ਫੁੱਲ ਅੰਗਿਆਰੇ, ਬਣ ਗਏ ਸੀ ਫੁੱਲ ਅੰਗਿਆਰੇ, ਤੁਹਾਡਾ ਦਸਤੂਰ ਜੀ। ਸੇਵਕ ਦੀ ਸੇਵਾ ਦਾਤਾ ਕਰ ਲਿਓ ਮਨਜ਼ੂਰ ਜੀ। ਸੇਵਕ ਦੀ ਸੇਵਾ ਦਾਤਾ ਕਰਿਓ ਮਨਜ਼ੂਰ ਜੀ। ਤੁਹਾਡਾ ਸੀ ਕਾਰਜ ਦਾਤਾ ਆਪੇ ਬਣਾਇਆ ਤੈਂ, ਤੁਹਾਡਾ ਸੀ ਕਾਰਜ ਦਾਤਾ ਆਪੇ ਬਣਾਇਆ ਤੈਂ, ਕੀਤਾ ਵਡਭਾਗੀ ਮੈਨੂੰ ਸੇਵਾ ਵਿੱਚ ਲਾਇਆ ਤੈਂ। ਜੱਗ ਕਬੀਰ ਭਗਤ ਦਾ, ਜੱਗ ਕਬੀਰ ਭਗਤ ਦਾ ਚਾੜ੍ਹਿਆ ਸੀ ਪੂਰ ਜੀ। ਸੇਵਕ ਦੀ ਸੇਵਾ ਦਾਤਾ ਕਰਿਓ ਮਨਜ਼ੂਰ ਜੀ। ਸੇਵਕ ਦੀ ਸੇਵਾ ਦਾਤਾ ਕਰ ਲਓ ਮਨਜ਼ੂਰ ਜੀ। ਭਗਤਾਂ ਨੂੰ ਮਾਨ ਬਖਸ਼ਦਾ ਕਰਕੇ ਬਹਾਨਾ ਤੂੰ, ਭਗਤਾਂ ਨੂੰ ਮਾਨ ਬਖਸ਼ਦਾ ਕਰਕੇ ਬਹਾਨਾ ਤੂੰ, ਆਪੇ ਹੀ ਜੋਤ ਲਾਹੀ, ਆਪੇ ਪਰਵਾਨਾ ਤੂੰ। ਤੇਰੇ ਜੋ ਭਗਤ ਪਿਆਰੇ, ਤੇਰੇ ਜੋ ਭਗਤ ਪਿਆਰੇ, ਤੇਰਾ ਹੀ ਨੂਰ ਜੀ। ਸੇਵਕ ਦੀ ਸੇਵਾ ਦਾਤਾ ਕਰਿਓ ਮਨਜ਼ੂਰ ਜੀ। ਸੇਵਕ ਦੀ ਸੇਵਾ ਦਾਤਾ ਕਰ ਲਓ ਮਨਜ਼ੂਰ ਜੀ। ਖੁਸ਼ੀਆਂ ਵਿੱਚ ਆ ਗਏ ਸਤਿਗੁਰੂ, ਖੁਸ਼ੀਆਂ ਵਿੱਚ ਆ ਗਏ ਸਤਿਗੁਰੂ, ਦਿੰਦੇ ਵਰਦਾਨ ਜੀ। ਹੋ ਗਿਆ ਤੂੰ ਬ੍ਰਹਮ ਗਿਆਨੀ, ਕਰਨਾ ਬਖਿਆਨ ਜੀ। ਭਗਤੀ ਤੇ ਸ਼ਕਤੀ ਤੇਰੀ, ਭਗਤੀ ਤੇ ਸ਼ਕਤੀ ਤੇਰੀ ਹੋ ਗਈ ਮਨਜ਼ੂਰ ਜੀ। ਸੇਵਕ ਦੀ ਸੇਵਾ ਦਾਤਾ ਕਰ ਲਿਓ ਮਨਜ਼ੂਰ ਜੀ। ਸੇਵਕ ਦੀ ਸੇਵਾ ਦਾਤਾ ਕਰਿਓ ਮਨਜ਼ੂਰ ਜੀ। ਸੁਣ ਕੇ ਤੇ ਸੰਗਤ ਸਾਰੀ, ਸੁਣ ਕੇ ਤੇ ਸੰਗਤ ਸਾਰੀ ਹੋ ਗਈ ਹੈਰਾਨ ਜੀ। ਸੁਣ ਕੇ ਤੇ ਸੰਗਤ ਸਾਰੀ ਹੋ ਗਈ ਹੈਰਾਨ ਜੀ। ਮੀਰੀ ਤੇ ਪੀਰੀ ਵਾਲੇ ਸ਼ਕਤੀ ਮਹਾਨ ਜੀ। ਵਸਦੇ ਸ਼ਾਹ ਰਗ ਤੋਂ ਨੇੜੇ, ਵਸਦੇ ਸ਼ਾਹ ਰਗ ਤੋਂ ਨੇੜੇ, ਹਾਜ਼ਰ ਹਜ਼ੂਰ ਜੀ। ਸੇਵਕ ਦੀ ਸੇਵਾ ਦਾਤਾ ਕਰਿਓ ਮਨਜ਼ੂਰ ਜੀ। ਸੇਵਕ ਦੀ ਸੇਵਾ ਦਾਤਾ ਕਰ ਲਿਓ ਮਨਜ਼ੂਰ ਜੀ।
ਜੋਰਾ ਸਿੰਘ ਕਹੇ ਮੁਸਾਫਰ, ਜੋਰਾ ਸਿੰਘ ਲਿਖੇ ਮੁਸਾਫਰ, ਰੱਬ ਤਾਂ ਕੋਈ ਵੱਖ ਨਹੀਂ। ਜੋਰਾ ਸਿੰਘ ਲਿਖੇ ਮੁਸਾਫਰ, ਰੱਬ ਤਾਂ ਕੋਈ ਵੱਖ ਨਹੀਂ। ਦੱਸਿਆ ਸੀ ਬੁੱਲ੍ਹੇ ਸ਼ਾਹ ਨੂੰ, ਤੇਰੇ ਉਹ ਅੱਖ ਨਹੀਂ। ਰਿੱਧੀਆਂ ਤੇ ਸਿੱਧੀਆਂ ਦੇ ਕੇ, ਰਿੱਧੀਆਂ ਤੇ ਸਿੱਧੀਆਂ ਦੇ ਕੇ ਕਰਤਾ ਭਰਪੂਰ ਜੀ। ਸੇਵਕ ਦੀ ਸੇਵਾ ਦਾਤਾ ਕਰਿਓ ਮਨਜ਼ੂਰ ਜੀ। ਸੇਵਕ ਦੀ ਸੇਵਾ ਦਾਤਾ ਕਰਿਓ ਮਨਜ਼ੂਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।